ਜੀ ਡਾਕਟਰ ਸਾਹਿਬ, ਅੱਜ ਕੀ ਪ੍ਰੋਗਰਾਮ ਹੈ?
ਅੱਜ ਬੇਸਿਕਲੀ ਨੈਸ਼ਨਲ ਡੈਂਗੂ ਡੇ ਹੈ, ਜਿਹੜਾ ਕਿ ਆਪਾਂ ਅੱਜ ਬਲਾਕ ਲੈਵਲ ਤੇ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਵਿਖੇ ਮਨਾ ਰਹੇ ਹਾਂ। ਇਸ ਦੌਰਾਨ ਅਸੀਂ ਅਵੇਅਰਨੈਸ ਕੈਂਪੇਨ ਵੀ ਕਰ ਰਹੇ ਹਾਂ। ਜਿਹੜੇ ਮਰੀਜ਼ ਇੱਥੇ ਆਏ ਆ, ਉਹਨਾਂ ਨੂੰ ਆਪਾਂ ਜਾਗਰੂਕ ਵੀ ਕਰ ਰਹੇ ਹਾਂ ਡੇਂਗੂ ਦੇ ਬਾਰੇ। ਉਹਦੇ ਇਲਾਵਾ ਇੱਕ ਕੁਇਜ਼ ਕੰਪੀਟੀਸ਼ਨ ਅਸੀਂ ਰੱਖਿਆ ਤਾਂ ਕਿ ਅਸੀਂ ਸਕੂਲ ਦੇ ਬੱਚਿਆਂ ਨੂੰ ਵੀ ਇਹਦੇ ਬਾਰੇ ਜਾਣੂ ਕਰਾਈਏ। ਐਸਡੀ ਹਾਈ ਸਕੂਲ ਵਿੱਚ ਇੱਕ ਕੁਇਜ਼ ਕੰਪੀਟੀਸ਼ਨ ਵੀ ਇਸ ਦੇ ਰਿਗਾਰਡਿੰਗ ਰੱਖਿਆ ਗਿਆ ਹੈ। ਤੇ ਨਾਲ ਨਾਲ ਮੈਂ ਇੱਥੇ ਵੀ ਦੱਸਣਾ ਚਾਹਾਂਗਾ ਕਿ ਮਈ ਮਹੀਨੇ ਤੋਂ ਜਦੋਂ ਸ਼ੁਰੂਆਤ ਹੋਈ ਸੀ, ਉਦੋਂ ਤੋਂ ਹੀ ਅਸੀਂ ਡੋਰ ਟੂ ਡੋਰ ਕੈਂਪੇਨ ਸ਼ੁਰੂ ਕਰਤਾ ਹੈ। ਐਂਟੀ ਲਾਰਵਾ ਐਕਟੀਵਿਟੀਜ਼ ਅਸੀਂ ਕਰ ਰਹੇ ਹਾਂ। ਚਾਰ ਬਰੀਡਿੰਗ ਚੈੱਕਰ ਆਪਣੇ ਬਲਾਕ ਵਿੱਚ ਫਾਜ਼ਿਲਕਾ ਵਿੱਚ ਹੈਗੇ ਨੇ ਤੇ ਜਿਹੜੀ ਪੂਰੀ ਟੀਮ ਹੈ ਸਾਡੀ ਸਿਹਤ ਵਿਭਾਗ ਦੀ, ਉਹ ਪੂਰੀ ਤਨਦੇਹੀ ਨਾਲ ਇਸ ਮੁਹਿੰਮ ਵਿੱਚ ਲੱਗੀ ਹੋਈ ਹੈ।
Thank you.
ਤੇ ਅਸੀਂ ਜਾਗਰੂਕਤਾ ਪ੍ਰੋਗਰਾਮ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਵਿਖੇ ਕੀਤਾ ਹੈ। ਇਸ ਤੋਂ ਇਲਾਵਾ ਐਸਡੀ ਹਾਈ ਸਕੂਲ ਦੇ ਵਿੱਚ ਕੁਇਜ਼ ਕੰਪੀਟੀਸ਼ਨ ਜਿਹੜਾ ਇਸ ਤੋਂ ਬਾਅਦ ਹੋਵੇਗਾ ਅਤੇ ਜੋ ਸਾਡੇ ਸੀਨੀਅਰ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਅਸੀਂ ਮਈ ਮਹੀਨੇ ਦੇ ਵਿੱਚ ਚਾਰ ਬਰੀਡਿੰਗ ਚੈੱਕਰ ਅਤੇ ਐਂਟੀ ਲਾਰਵਾ ਟੀਮ ਵੱਲੋਂ ਪੂਰੇ ਫਾਜ਼ਿਲਕਾ ਦੇ ਜਿੰਨੇ ਵੀ ਸਰਕਾਰੀ ਦਫ਼ਤਰ ਹੈ, ਉਹਨਾਂ ਨੂੰ ਕਵਰ ਕੀਤਾ ਹੈ। ਐਂਟੀ ਲਾਰਵਾ ਗਤੀਵਿਧੀਆਂ ਜਾਰੀ ਹੈ। ਜਿੱਥੇ ਵੀ ਸਾਨੂੰ ਕਿਤੇ ਮੱਛਰ ਦਾ ਲਾਰਵਾ ਪ੍ਰਾਪਤ ਹੁੰਦਾ ਹੈ, ਅਸੀਂ ਉਹਨੂੰ ਤੁਰੰਤ ਨਸ਼ਟ ਕਰਦੇ ਹਾਂ ਅਤੇ
ਇਹ ਪ੍ਰੀਵੈਂਟਿਵ ਪਾਰਟ ਹੈ। ਪ੍ਰੀਵੈਂਟਿਵ ਪਾਰਟ ਦੇ ਵਿੱਚ ਕੀ ਹੈ ਕਿ ਇਹਤਿਆਤਾਂ, ਸਾਵਧਾਨੀਆਂ ਇਹ ਤੁਸੀਂ ਵਰਤਣੀਆਂ ਹੈ, ਤਾਂ ਕਿ ਜਾਗਰੂਕ ਹੋਣਾ ਹੈ। ਇਸ ਪ੍ਰਤੀ ਜਾਗਰੂਕ ਹੋਵੋਗੇ ਤਾਂ ਇਹ ਬਿਮਾਰੀ ਆਏਗੀ ਨਹੀਂ।
ਸਾਨੂੰ ਤਾਂ ਸਭ ਤੋਂ ਪਹਿਲੇ ਜਿੱਥੇ ਵੀ ਸਾਡੇ ਘਰ ਦਾ ਆਲੇ ਦੁਆਲੇ ਕਿਧਰੇ ਵੀ ਪਾਣੀ ਖੜਾ ਹੈ ਤਾਂ ਉਸ ਦੀ ਸਫਾਈ ਕਰਨੀ ਚਾਹੀਦੀ ਹੈ। ਖਾਸ ਕਰਕੇ ਹੈ ਕਿ ਪਾਣੀ ਖੜੇਗਾ ਜਿੱਥੇ, ਮੱਛਰ ਪਲੇਗਾ ਉੱਥੇ। ਜਿੱਥੇ ਵੀ ਪਾਣੀ ਖੜੇਗਾ, ਉੱਥੇ ਮੱਛਰ ਪੈਦਾ ਹੀ ਹੋਏਗਾ, ਚਾਹੇ ਉਹ ਮਲੇਰੀਆ ਦਾ ਹੋਵੇ, ਚਾਹੇ ਉਹ ਡੇਂਗੂ ਦਾ।
ਸਿਹਤ ਵਿਭਾਗ ਦੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਜਾਗਰੂਕ ਕਰਨ ਵਾਸਤੇ ਆਏ ਹੈ। ਤੁਸੀਂ ਬੜੇ ਧਿਆਨ ਦੇ ਨਾਲ ਸੁਣਿਆ ਹੈ ਕਿ ਡੇਂਗੂ ਕੀ ਹੈ ਤੇ ਕਿਵੇਂ ਫੈਲਦਾ ਹੈ ਤੇ ਬੁਖਾਰ ਤੋਂ ਬਾਅਦ ਇਹਦੇ ਕੀ ਲੱਛਣ ਹਨ।
ਦਰਦ ਤੇ ਪੱਟਾਂ 'ਤੇ ਦਰਦ, ਹੱਥਾਂ ਪੈਰਾਂ 'ਚ ਦਰਦ ਤੇ ਸਰੀਰ 'ਚ ਦਰਦ।
ਕਿਵੇਂ ਰੋਕ ਸਕਦੇ ਬਿਮਾਰੀ ਨੂੰ ਫੈਲਣ ਤੋਂ, ਉਹ ਇਸ ਪਾਰਟ ਦੇ ਵਿੱਚ ਤੁਹਾਨੂੰ ਦੱਸਾਂਗੇ। ਸਾਡਾ ਖਾਣ ਦਾ ਐਂਡ ਐਕਸਰਸਾਈਜ਼ ਕਰਨ ਦਾ।
ये डेंगू के काटने से बहुत तेज़ बुखार फैलता है। ये आंखों के पीछे की तरफ दर्द होने लगता है। हाथों और पाँव में दर्द होने लगता है।
ਸਿਰ ਦਰਦ ਹੋਣ ਲੱਗ ਪੈਂਦਾ, ਬੁਖਾਰ।
ਮੱਛਰ ਜਾਲੀ ਲਾ ਕੇ ਰੱਖਣੀ ਹੈ।
ਜਾਲੀ ਲਾ ਕੇ ਰੱਖਣੀ।
ਮੱਛਰ ਜਾਲੀ ਲਾ ਕੇ ਰੱਖਣੀ ਹੈ। ਉਹਦਾ ਕਾਰਨ ਕੀ ਹੈ? ਜਦੋਂ ਪਹਿਲਾਂ ਸਾਨੂੰ ਉਹਦਾ ਏਡੀਜ਼ ਇਜਿਪਟੀ ਨੇ ਕੱਟਿਆ, ਉਹਨੇ ਵਾਇਰਸ ਸਾਡੇ ਅੰਦਰ ਛੱਡਿਆ, ਡੇਂਗੂ ਹੋ ਗਿਆ। ਜਦੋਂ ਸਾਨੂੰ ਡੇਂਗੂ ਹੋ ਗਿਆ, ਇਸ ਤੋਂ ਬਾਅਦ ਕੋਈ ਵੀ ਮੱਛਰ ਸਾਨੂੰ ਕੱਟੇਗਾ, ਉਹਨੇ ਇਨਫੈਕਟਡ ਹੋ ਜਾਣਾ, ਉਹਨੇ ਇਨਫੈਕਸ਼ਨ ਦੂਸਰੇ ਇਨਸਾਨ ਨੂੰ ਛੱਡ ਦੇਣੀ। ਵੀ ਸਾਨੂੰ ਏਡੀਜ਼ ਕੱਟ ਕੇ ਦੂਜੇ ਨੂੰ ਲਊਗਾ, ਕੋਈ ਵੀ ਮੱਛਰ ਆ ਕੇ ਸਾਨੂੰ ਕੱਟ ਗਿਆ, ਉਹਨੇ ਦੂਜੇ ਵਿਅਕਤੀ ਨੂੰ ਬਿਮਾਰ ਕਰ ਦੇਣਾ ਹੈ। ਤਾਂ ਅਸੀਂ ਇਸ ਤੋਂ ਬਚਾਅ ਕਰਨ।
ਵਾਸਤੇ ਮਰੀਜ਼ ਨੂੰ।
ਨੈਸ਼ਨਲ ਡੇਂਗੂ ਡੇ पर हमारे स्कूल में डिस्ट्रिक्ट हॉस्पिटल की तरफ से हमारे बच्चों को जागरूक करने आई टीम के मेंबर्स, मैडम और प्यारे बच्चों, टीम ने आपको काफ़ी विस्तार से समझा दिया।